ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਲਫ਼ਜ਼ ਹੁੰਦੇ ਨੇ ਨਾ, ਉਹਨਾਂ ਲਫ਼ਜ਼ਾਂ ਤੋਂ ਹੀ ਬਹੁਤ ਸਾਰਾ ਪਤਾ ਲੱਗ ਜਾਂਦਾ ਹੈ ਵੀ ਬੰਦਾ ਕਿਸ ਕਿੱਤੇ ਦੇ ਨਾਲ, ਕੰਮ ਦੇ ਨਾਲ, ਲਾਈਨ ਦੇ ਨਾਲ ਜੁੜਿਆ ਹੋ ਸਕਦਾ ਹੈ। ਸਾਰਾ ਨਹੀਂ, ਪਰ ਬਹੁਤ ਕੁਝ ਪਤਾ ਲੱਗ ਜਾਂਦਾ ਵੀ ਇਹ ਸ਼ਖਸ ਜਿਹੜਾ ਬੋਲਣ ਵਾਲਾ ਹੈ, ਇਹਦੀ ਲਾਈਨ ਕੀ ਹੋ ਸਕਦੀ ਹੈ, ਇਹਦਾ ਕੰਮ ਧੰਦਾ, ਇਹਦੀ ਕਿਰਤ ਬਿਰਤ ਕੀ ਹੋ ਸਕਦੀ ਹੈ। ਜਿਵੇਂ ਇੱਕ ਮੈਂ ਐਗਜ਼ਾਮਪਲ ਦੇ ਦਿੰਦਾ, ਤੁਸੀਂ ਕਿਧਰੇ ਢਾਬੇ ਤੇ ਰੁਕੇ ਹੋਵੋ, ਉੱਥੇ ਚਾਹ ਬਣਾਉਣ ਵਾਸਤੇ ਕਹਿ ਰਹੇ ਹੋ, ਵੇਟਰ ਤੁਹਾਡੇ ਕੋਲ ਆਉਂਦਾ ਹੈ, ਤੁਸੀਂ ਕਹਿ ਦਿੰਦੇ ਹੋ ਵੀ ਦੋ ਕੱਪ ਚਾਹ, ਪਰ ਮਿੱਠਾ ਘੱਟ ਰੱਖ ਕੇ, ਸ਼ੂਗਰ ਘੱਟ ਰੱਖ ਕੇ। ਪਰ ਨਾਲ ਤੁਹਾਡੇ ਦੂਸਰੇ ਪਾਸੇ ਟੇਬਲ ਦੇ ਉੱਤੇ ਆਣ ਕੇ ਨਾ ਦੋ ਸ਼ਖਸ ਹੋਰ ਬਹਿ ਜਾਂਦੇ ਨੇ, ਉਹਨਾਂ ਕੋਲ ਵੀ ਵੇਟਰ ਆਉਂਦਾ ਹੈ ਤੇ ਉਹ ਇੱਕ ਆਵਾਜ਼ ਦੇ ਅੰਦਰ ਕਹਿੰਦੇ ਨੇ, "ਆ ਜਾ ਬਈ ਸੱਜਣਾ, ਚਾਹ ਬਣਾ ਕੇ ਲਿਆ ਤੇ 100 ਮੀਲ ਵਾਲੀ ਚਾਹ ਬਣਾ ਕੇ ਲਿਆਈਂ।" ਹੁਣ ਇਹ ਪਤਾ ਲੱਗ ਗਿਆ ਬਈ ਉਹ ਜਿਹੜਾ 100 ਮੀਲ ਦੀ ਗੱਲ ਕਰਨ ਵਾਲਾ ਹੈ ਨਾ, ਕਿਸੇ ਬੱਸ ਦਾ, ਟਰੱਕ ਦਾ, ਟੈਂਪੂ ਦਾ ਡਰਾਈਵਰ ਹੋ ਸਕਦਾ। ਡਰਾਈਵਰਾਂ ਦੀ ਭਾਸ਼ਾ ਹੈ, ਉਹ ਕਹਿੰਦੇ ਨੇ 100 ਮੀਲ ਵਾਲੀ ਚਾਹ ਬਣਾ ਕੇ ਲਿਆਈਂ। ਚਲੋ, ਮੈਂ ਵੇਖਿਆ ਵੀ ਜਦੋਂ ਰਾਗੀ, ਢਾਡੀ ਜਾਂ ਗਵੱਈਏ, ਆਮ ਸਿੰਗਰ ਕਿਧਰੇ ਚਾਹ ਦੀ ਗੱਲ ਕਰਦੇ ਨਾ ਵੀ ਚਾਹ ਪੀਏ, ਚਾਹ ਚੰਗੀ ਬਣੀ ਹੋਵੇ, ਤੇ ਉਹ ਕਹਿ ਦਿੰਦੇ ਨੇ ਚਾਹ ਬੜੀ ਸੁਰ ਵਿੱਚ ਬਣੀ ਹੈ, ਕਿਉਂਕਿ ਉਹਨਾਂ ਦਾ ਵਾਸਤਾ ਸੁਰ ਦੇ ਨਾਲ ਹੈ, ਤਾਲਮੇਲ ਸੁਰ ਦੇ ਨਾਲ ਹੈ। ਤੇ ਜੇ ਚਾਹ ਚੰਗੀ ਨਾ ਬਣੀ ਹੋਵੇ, ਉਹ ਕਹਿੰਦੇ ਨੇ ਚਾਹ ਸੁਰ ਦੇ ਅੰਦਰ ਨਹੀਂ ਬਣੀ। ਜਾਂ ਉਹ ਕਹਿ ਹੀ ਦਿੰਦੇ ਨੇ ਆਪਣੀ ਇੱਕ ਚੱਲਦੀ ਹੋਈ ਭਾਸ਼ਾ ਦੇ ਅਕੋਰਡਿੰਗ ਵੇਟਰ ਨੂੰ ਆਵਾਜ਼ ਮਾਰ ਕੇ ਵੀ ਚਾਹ ਬਣਾ ਕੇ ਲਿਆ, ਵਧੀਆ ਜਿਹੀ, ਚੰਗੀ ਜਿਹੀ, ਸੁਰ 'ਚ ਬਣਾ ਕੇ ਲਿਆਈਂ। ਹੁਣ ਸਮਝਣ ਵਾਲੇ ਨੂੰ ਭਾਵੇਂ ਸਮਝ ਨਾ ਲੱਗੇ, ਤਕਰੀਬਨ ਲੱਗ ਹੀ ਜਾਂਦੀ ਹੈ, ਪਰ ਉਹਨੇ ਜਿਹੜੇ ਲਫ਼ਜ਼ ਬੋਲੇ ਉਹ ਆਪ ਮੁਹਾਰੇ ਨਿਕਲੇ। ਕਿਉਂ? ਕਿਉਂਕਿ ਗਵੱਈਏ ਦਾ ਸੰਬੰਧ ਸੁਰ ਦੇ ਨਾਲ ਹੈ, ਰਾਗੀ ਦਾ ਸੰਬੰਧ ਸੁਰ ਦੇ ਨਾਲ ਹੈ। ਅੱਛਾ ਚਲੋ, ਮੈਂ ਇੱਕ ਗੱਲ ਹੋਰ ਕਰ ਦਿਆਂ, ਜੇ ਚਾਹ ਦੀ ਗੱਲ ਚੱਲੀ ਹੈ ਤੇ ਇੱਕ ਨੁਕਤਾ ਹੋਰ ਮੇਰੇ ਸਾਹਮਣੇ ਆਇਆ। ਆਮ ਪੰਜਾਬੀ, ਠੇਠ ਪੰਜਾਬੀ ਦੇ ਅੰਦਰ ਇੱਕ ਲਫ਼ਜ਼ ਚੱਲਦਾ ਹੈ ਬਈ ਕੰਡੇਦਾਰ ਚਾਹ ਬਣਾਓ। ਹੁਣ ਇਹ ਭਾਸ਼ਾ ਜ਼ਿਮੀਂਦਾਰਾਂ ਦੀ ਚੱਲਦੀ, ਕਿਉਂਕਿ ਰਹਿਣੇ ਪੈਲੀਆਂ ਦੇ ਅੰਦਰ, ਖੇਤਾਂ ਦੇ ਅੰਦਰ, ਕੰਡਿਆਂ ਦੇ ਅੰਦਰ, ਬੁੱਥਿਆਂ ਦੇ ਅੰਦਰ, ਕੰਮ ਧੰਦੇ ਦੇ ਅੰਦਰ। ਉਹ ਕਹਿੰਦਾ ਜ਼ਰਾ ਕੰਡੇਦਾਰ ਚਾਹ ਬਣਾ ਕੇ ਲਿਆ। ਕੰਡੇਦਾਰ ਮਤਲਬ ਕੜਕ ਚਾਹ ਬਣਾ ਕੇ ਲਿਆ। ਖੈਰ, ਇਹ ਗੱਲ ਮੈਂ ਕਿਉਂ ਕਰ ਰਿਹਾ ਹਾਂ? ਮੈਂ ਇੱਕ ਦੋ ਨੁਕਤੇ ਹੋਰ ਕਹਿ ਕੇ ਆਪਣੇ ਅਸਲ ਮੁੱਦੇ ਵੱਲ ਆਵਾਂਗਾ ਵੀ ਮੈਂ ਕਹਿਣਾ ਕੀ ਚਾਹੁੰਦਾ। ਇਹ ਤੇ ਹਲੇ ਐਗਜ਼ਾਮਪਲ ਸੈੱਟ ਕਰ ਰਿਹਾ। ਅੱਛਾ, ਕਿਸੇ ਡਾਕਟਰ ਨੂੰ ਮਿਲੋ ਤੇ ਡਾਕਟਰ ਦੀ ਆਮ ਬੋਲ ਬਾਣੀ ਦੇ ਅੰਦਰ ਵੀ ਜਾਂ ਬਿਮਾਰੀਆਂ ਦੀ ਗੱਲ ਚੱਲੇਗੀ, ਬਿਮਾਰੀਆਂ ਦਾ ਨਾਮ ਚੱਲੇਗਾ, ਜਾਂ ਦਵਾਈਆਂ ਦੀ ਗੱਲ ਚੱਲੇਗੀ, ਦਵਾਈਆਂ ਦਾ ਨਾਂ ਚੱਲੇਗਾ।
ਅੱਛਾ, ਕਿਸੇ ਵੈਦ ਨੂੰ ਮਿਲੋ, ਉੱਥੇ ਦੇਸੀ ਨੁਸਖਿਆਂ ਦੀ ਗੱਲ ਚੱਲੇਗੀ। ਜਵੈਣ ਖਾਇਆ ਕਰੋ, ਜੀਰਾ ਖਾਇਆ ਕਰੋ, ਸੁੰਢ ਖਾਇਆ ਕਰੋ, ਗਾਜਰ ਮੂਲੀ ਖਾਇਆ ਕਰੋ, ਪਾਣੀ ਪੀਆ ਕਰੋ, ਐਦਾਂ ਕਰੋ, ਐਦਾਂ ਕਰੋ। ਪਤਾ ਲੱਗ ਜਾਏਗਾ ਵੀ ਲੱਗਦਾ ਹੈ ਬੰਦਾ ਵੈਦਗੀ ਨੂੰ ਜਾਣਦਾ ਹੈ, ਇਸ ਇਲਮ ਨੂੰ ਜਾਣਦਾ ਹੈ। ਪਟਵਾਰੀ ਦੀ ਬੋਲ ਬਾਣੀ ਦੇ ਅੰਦਰ ਗੁਣਾ ਤਕਸੀਮ ਦੀਆਂ ਹੀ ਗੱਲਾਂ ਚੱਲਦੀਆਂ ਨੇ, ਦਰਜੀ ਦੀ ਬੋਲ ਬਾਣੀ ਦੇ ਅੰਦਰ ਇੰਚੀ ਦੀ ਗੱਲ ਹੀ ਚੱਲਦੀ, ਇੰਚਾਂ ਦਾ ਜ਼ਿਕਰ ਹੀ ਚੱਲਦਾ। ਮੈਂ ਹੁਣ ਅਗਲੀ ਗੱਲ ਕਰਾਂ। ਰਾਜਨੀਤਿਕ ਦੀ ਬੋਲੀ ਦੇ ਅੰਦਰ ਲਫ਼ਜ਼ ਬੜੇ ਭਾਰੇ ਭਾਰੇ ਮਿਲਣਗੇ, ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਪਰ ਹੁੰਦਾ ਕੁਝ ਨਹੀਂ। ਹੁਣ ਆਓ ਆਪਣੇ ਅਸਲ ਮੁੱਦੇ ਵੱਲ। ਅਗਰ ਕੋਈ ਬੰਦਾ ਜੁੜਿਆ ਹੋਵੇ ਬਾਣੀ ਦੇ ਨਾਲ ਤੇ ਉਹ ਗੱਲ ਕੀ ਕਰੇਗਾ? ਬੇਈਮਾਨੀ ਨਾ ਕਰੋ, ਠੱਗੀ ਨਾ ਕਰੋ, ਈਰਸ਼ਾ ਨਾ ਕਰੋ, ਮਨ ਨੂੰ ਸ਼ੁੱਧ ਕਰੋ, ਸੋਚ ਨੂੰ ਸੁੱਚੀ ਰੱਖੋ, ਸੁਭਾਅ ਨੂੰ ਚੰਗਾ ਬਣਾਓ, ਸਾੜਾ ਨਾ ਕਰੋ, ਆਪਣੀ ਮਸਤੀ ਅੰਦਰ ਮਸਤ ਰਹੋ, ਸਰਬੱਤ ਦਾ ਭਲਾ ਕਰੋ ਵੀ ਤੇ ਮੰਗੋ ਵੀ। ਇਹ ਬੋਲ ਸਿੱਧੇ ਨੇ, ਪਰ ਇਹਨਾਂ ਬੋਲਾਂ ਤੋਂ ਪਤਾ ਕੀ ਲੱਗਦਾ ਹੈ ਵੀ ਇਹ ਬੰਦਾ ਬਾਣੀ ਨਾਲ ਜੁੜਿਆ ਹੋ ਸਕਦਾ ਹੈ, ਇਹ ਬੰਦਾ ਗੁਰੂ ਨਾਲ ਜੁੜਿਆ ਹੋ ਸਕਦਾ ਹੈ। ਠੀਕ ਇਹਦੇ ਦੂਜੇ ਪਾਸੇ ਪਖੰਡੀ ਬਾਬਿਆਂ ਦੇ ਤੇ ਪ੍ਰਚਾਰਕਾਂ ਦੇ ਬੋਲ ਦੱਸ ਦਿੰਦੇ ਨੇ ਵੀ ਇਹ ਪਖੰਡ ਦੇ ਨਾਲ ਭਰਿਆ ਹੈ। ਮੈਂ ਬਹੁਤ ਵਾਰੀ ਕਹਿੰਦਾ ਹੁੰਨਾ ਵੀ ਤੁਹਾਨੂੰ ਥੋੜ੍ਹਾ ਬਹੁਤ ਬਾਡੀ ਲੈਂਗੁਏਜ ਪੜ੍ਹਨ ਦੀ ਆਦਤ ਪੈਣੀ ਚਾਹੀਦੀ ਹੈ ਜਾਂ ਸਿੱਖਣੀ ਚਾਹੀਦੀ ਹੈ। ਕਿਸੇ ਪਖੰਡੀ ਨੂੰ ਉਹ ਲੁਕਾਵੇ, ਬੇਸ਼ੱਕ ਲੱਖ ਲੁਕਾਵੇ, ਪਰ ਪਤਾ ਲੱਗ ਜਾਏ ਵੀ ਇਹਦੇ ਅੰਦਰ ਪਖੰਡ ਹੈ। ਪਖੰਡੀ ਪ੍ਰਚਾਰਕ, ਪਖੰਡੀ ਬਾਬੇ, ਉਹਨਾਂ ਦੇ ਲਫ਼ਜ਼, ਲਫ਼ਜ਼ਾਂ ਦੇ ਅੰਦਰ ਚੱਲ ਰਹੀ ਹੇਰ ਫੇਰ, ਉੱਥੋਂ ਪਤਾ ਲੱਗ ਜਾਂਦਾ ਹੈ ਵੀ ਇਹ ਬੰਦਾ ਪਖੰਡੀ ਹੈ, ਕਿਉਂਕਿ ਉਹਨਾਂ ਦੇ ਬੋਲਣ ਦਾ ਅੰਦਾਜ਼ ਬਦਲ ਜਾਂਦਾ ਹੈ, ਸਹੀ ਨਹੀਂ ਹੁੰਦਾ। ਬੀਬੀ ਗੱਲ ਕਰਦੀ ਅੰਦਾਜ਼ ਹੋਰ, ਬੰਦਾ ਗੱਲ ਕਰਦਾ ਹੈ ਅੰਦਾਜ਼ ਹੋਰ। ਜਿਹਨੇ ਬਹੁਤੀ ਦੱਥੀ ਪੈਸਾ ਮੱਥਾ ਟੇਕਿਆ, ਉਹਦੇ ਲਈ ਅਲਫਾਜ਼ ਤੇ ਰਵੱਈਆ ਹੋਰ, ਤੇ ਜਿਹਨੇ ਆਣ ਕੇ 10-5 ਦਾ ਮੱਥਾ ਟੇਕਿਆ, ਉਹਦੇ ਲਈ ਰਵੱਈਆ ਤੇ ਅਲਫਾਜ਼ ਹੋਰ। ਜਿਹਨੇ ਬਹੁਤ ਰੁਪਈਏ ਮੱਥਾ ਟੇਕੇ, ਚੈੱਕ ਦਿੱਤਾ, ਉਹਦੇ ਲਈ ਅਕਮੋਡੇਸ਼ਨ ਵੀ ਸਪੈਸ਼ਲ, ਲੰਗਰ ਵੀ ਕਮਰੇ 'ਚ ਆ ਜਾਏਗਾ, ਤੇ ਬਾਕੀਆਂ ਤੇ ਮਰਿਆਦਾ ਲਾਗੂ ਹੋ ਜਾਂਦੀ ਹੈ, ਲੰਗਰ ਹਾਲ 'ਚ ਬਹਿ ਕੇ ਖਾਓ। ਅਲਫਾਜ਼ ਬਦਲ ਜਾਂਦੇ ਨੇ, ਰਵੱਈਆ ਬਦਲ ਜਾਂਦਾ ਹੈ, ਮੁਸਕਰਾਹਟ ਬਦਲ ਜਾਂਦੀ ਹੈ, ਵੇਖਣੀ ਬਦਲ ਜਾਂਦੀ ਹੈ। ਉਹਨਾਂ ਦੇ ਜਿਹੜੇ ਲਫ਼ਜ਼ ਨੇ ਨਾ, ਉਹਨਾਂ ਦੇ ਲਫ਼ਜ਼ ਹੀ ਇਦਾਂ ਦੇ ਹੁੰਦੇ ਨੇ। ਵੇਖੋ ਜੀ ਆਸ਼ਰਮ ਬਣ ਰਿਹਾ ਹੈ, ਵੇਖੋ ਜੀ ਕਮਰੇ ਬਣ ਰਹੇ ਨੇ, ਇੱਕ ਕਮਰੇ ਦਾ 50,000 ਖਰਚਾ ਹੈ, ਇੱਕ ਦਾ ਲੱਖ ਖਰਚਾ ਹੈ, ਵੇਖੋ ਜੀ ਅਖੰਡ ਪਾਠ ਚੱਲ ਰਹੇ ਨੇ, ਤੁਸੀਂ ਵੀ ਲੜੀ ਦੇ ਅੰਦਰ ਪਾਠ ਬੁੱਕ ਕਰਾ ਲਓ, ਵੇਖੋ ਜੀ ਸੰਪਟ ਚੱਲ ਰਹੇ ਨੇ। ਇਹ ਸਾਰੀਆਂ ਬੋਲੀਆਂ, ਇਹ ਸਾਰੇ ਲਫ਼ਜ਼ ਠੱਗਾਂ ਦੇ ਹਿੱਸੇ ਵਿੱਚ ਆਏ ਨੇ। ਜਿਵੇਂ ਮੈਂ ਉੱਤੇ ਐਗਜ਼ਾਮਪਲ ਦੇ ਕੇ ਆਇਆ ਨਾ ਵੀ ਟਰੱਕ ਡਰਾਈਵਰਾਂ ਦੀ ਬੋਲੀ, ਜ਼ਿਮੀਂਦਾਰ ਦੀ ਬੋਲੀ, ਕਾਰੋਬਾਰੀ ਦੀ ਬੋਲੀ ਪਤਾ ਲੱਗ ਜਾਂਦਾ ਹੈ। ਇਹ ਠੱਗਾਂ ਦੀ ਬੋਲੀ ਹੈ ਵੀ ਆਸ਼ਰਮ ਬਣ ਰਿਹਾ ਜੀ, ਕਮਰਾ ਬਣਾ ਲਓ, ਸੰਪਟ ਕਰਾ ਲਓ, ਆਹ ਕਰਾ ਲਓ, ਉਹ ਕਰਾ ਲਓ। ਇਹ ਸਾਰੇ ਠੱਗਾਂ ਦੇ ਨੇ। ਵੇਖੋ ਜੀ, ਕਾਰ ਲੈਣੀ ਸੀ ਤੇ ਅਸੀਂ ਆਖਿਆ ਵੀ ਸਾਡਾ ਫਲਾਣਾ ਸੇਵਕ ਤੁਰਿਆ ਆਉਂਦਾ ਹੈ, ਉਹਦੇ ਤੋਂ 5 ਲੱਖ ਲੈ ਲੈਂਦੇ ਹਾਂ। ਤੋ ਠੱਗਾਂ ਦੀ ਬੋਲੀ ਤੋਂ ਸਮਝ ਜਾਓ ਵੀ ਇਹਦੇ ਅੰਦਰ ਸੱਚ ਨਹੀਂ, ਇਹਦੇ ਅੰਦਰ ਠੱਗੀ ਚੱਲਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ